ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ, ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਇਹ ਆਪਾਂ ਵੀਡੀਓ ਇੱਕ ਬਣਾਉਣ ਜਾ ਰਹੇ ਹਾਂ।
ਫਤਿਹ ਫਤਿਹਗੜ੍ਹ ਸਭਰਾ।
ਪਹਿਲਾਂ ਵੀ ਇੱਕ ਮੱਝ ਆਪਾਂ ਦਿਖਾਈ ਸੀ ਤੁਹਾਨੂੰ ਇਸ ਘਰੋਂ। ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਨਾਲ ਘਰ ਹੈਗਾ। ਇੱਕ ਪਾਸੇ ਤੁਸੀਂ ਬੰਨ ਦੇਖ ਰਹੇ ਜੇ, ਠੀਕ ਹੈ ਜੀ, ਇਸ ਤੋਂ ਬਿਲਕੁਲ ਪਰਲੇ ਪਾਸੇ ਸਤਲੁਜ ਦਰਿਆ ਵਾ। ਤੇ ਪਿੰਡ ਫਤਿਹਗੜ੍ਹ ਸਭਰਾ ਤੁਸੀਂ ਵਿਜ਼ਿਟ ਕਰਨੀ ਆ, ਜੀਰਾ ਤਹਿਸੀਲ ਆ, ਜ਼ਿਲ੍ਹਾ ਫਿਰੋਜ਼ਪੁਰ। ਜਦੋਂ ਵੀ ਕੋਈ ਪਸ਼ੂ ਤਿਆਰੀ ਤੇ ਹੁੰਦਾ ਹੈ ਤੇ ਭਾਜੀ ਸੇਲ ਕਰ ਦਿੰਦੇ ਆ, ਠੀਕ ਆ ਜੀ। ਬਿਲਕੁਲ ਮਾਲ ਜਿਹੜਾ ਤੁਸੀਂ ਦੇਖੋਗੇ, ਜਿੰਨੇ ਪਸ਼ੂ ਵੀ ਆ ਘਰ ਦੇ ਘਰੇਲੂ ਪਸ਼ੂ ਰੱਖੇ ਆ ਤੇ ਚੰਗੇ ਪਸ਼ੂ ਆ, ਠੀਕ ਆ ਜੀ। ਵੈਸੇ ਵੀ ਸਭਰਾਵਾਂ ਦੇ ਪਸ਼ੂ, ਚਾਹੇ ਪਾਰਲਾ ਸਭਰਾ ਹੋਵੇ ਵੱਡਾ ਮਾਝੇ ਦਾ, ਤੇ ਚਾਹੇ ਦਰਿਆ ਤੋਂ ਸਤਲੁਜ ਤੋਂ ਬੰਨ ਤੋਂ ਇਧਰਲੀ ਸਾਈਡ ਵਾਲੇ ਸਭਰਾ, ਛੋਟੇ ਸਭਰਾ ਦੀ ਗੱਲ ਕਰ ਲਈਏ, ਮਾਲ ਚੰਗਾ ਇਹਨਾਂ ਪਿੰਡਾਂ ਦੇ ਵਿੱਚ। ਇੱਕ ਢੇਲੀ ਮੱਝ ਤੁਹਾਨੂੰ ਦਿਖਾਉਣੀ ਆ, ਬਹੁਤ ਖੂਬਸੂਰਤ ਚੰਗੀ ਮੱਝ ਆ। ਸੋ ਪੂਰਾ ਵੇਰਵਾ, ਪੂਰੀ ਡਿਟੇਲ ਆਪਾਂ ਸਰਦਾਰ ਸਾਹਿਬ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਇਕੱਤੀ ਤਰੀਕ ਆ ਦੋਸਤੋ, ਇਕੱਤੀ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ, ਪੌਣੇ ਨੌ ਕੁ ਵਜੇ ਦਾ ਹੈ। ਆਓ ਕਰ ਲੈਂਦੇ ਹਾਂ ਗੱਲਬਾਤ, ਪੁੱਛ ਲੈਂਦੇ ਹਾਂ ਕੀ ਡਿਟੇਲ ਇਸ ਇਸ ਮੱਝ ਦੀ ਆ, ਸੋ ਕਿੰਨੇ ਸੂਬੇ ਸੂਈ ਆ ਤੇ ਕੀ ਪਿਛਲੇ ਸੂਬਿਆਂ ਦਾ ਰਿਕਾਰਡ ਰਿਹਾ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਬਾਕੀ ਜਿਹੜੀ ਬਿਲਕੁਲ ਜਿਹੜੇ ਵੀ ਖਰੀਦਦਾਰ ਵੀਰ ਨੂੰ ਇਹ ਮੱਝ ਜਚੂਗੀ, ਪਸੰਦ ਆਊਗੀ, ਉਹਦੀ ਇੱਥੇ ਆਣ ਕੇ ਤੁਸੀਂ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਆ। ਗੱਭਣ ਮੱਝ ਆ, ਤਿਆਰੀ ਵਾਲੀ ਆ, ਸਮਾਂ ਲੈਂਦੀ ਆ ਜੀ। ਸਭ ਤੋਂ ਪਹਿਲਾਂ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਾਹਿਬ ਇੱਕ ਆਪਣਾ ਨਾਮ ਦੱਸ ਦਈਏ ਜੀ।
ਬਲਵਿੰਦਰ ਸਿੰਘ ਉਰਫ ਕਾਲਾ।
ਠੀਕ ਹੈ ਜੀ। ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਮੈਨੂੰ ਲੱਗਦਾ ਵੀ ਹੋ ਗਏ ਦੋ ਕੁ ਮਹੀਨੇ।
ਦੋ ਕੁ ਮਹੀਨੇ ਹੋ ਗਏ ਉਹ ਮੱਝ ਨੂੰ।
ਹਾਂ, ਮੱਝ ਚੰਗੀ ਸੀ ਉਹ ਵੀ, ਹਨਾ?
ਹਾਂਜੀ, ਮੱਝ ਬਹੁਤ ਵਧੀਆ ਸੀ, ਉਹ ਵੀ ਘਰ ਦੀ ਸੀ ਝੋਟੀ ਉਹ ਵੀ।
ਠੀਕ ਆ ਜੀ,
ਹਾਂਜੀ, ਇਹ ਵੀ ਘਰ ਦੀ ਆ ਕੱਟੀ।
ਠੀਕ ਆ ਜੀ।
ਹਾਂ
ਮਾਲ ਮਤਲਬ ਇਹ ਆ ਵੀ ਜਦੋਂ ਕੋਈ ਤਿਆਰੀ ਵਾਲਾ ਹੁੰਦਾ ਤੇ ਉਦੋਂ ਸੇਲ ਕਰ ਦਿੰਦੇ ਜੇ ਕਿਤੇ ਨਾ ਕਿਤੇ।
ਹਾਂਜੀ ਵਾਹਿਗੁਰੂ, ਆਪਾਂ ਵਪਾਰ ਵਪੂਰ ਦਾ ਕੰਮ ਨਹੀਂ ਕਰਦੇ ਕੋਈ ਵੀ, ਨਾ ਆਪਾਂ ਲਿਆਂਦੀ ਕਦੇ ਤੇ ਨਾ ਆਹ ਆਪਣੇ ਘਰ ਦੀ ਹੈ ਝੋਟੀ, ਆ ਵੀ ਆਪਣੀਆਂ ਘਰ ਦੀਆਂ ਹੀ ਆਪਣੀਆਂ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਮਾਲ ਦੋਸਤੋ ਜਿੰਨਾ ਵੀ ਤੁਸੀਂ ਵੇਖੋਗੇ ਲਾਗੇ ਬੰਨੇ ਬੰਨਿਆ, ਠੀਕ ਆ ਜੀ, ਆ ਸਾਰਾ ਘਰ ਦਾ ਮਾਲ ਆ, ਠੀਕ ਆ। ਤੇ ਹੁਣ ਬਿਲਕੁਲ ਤਿਆਰੀ ਤੇ ਜਿਹੜੀ ਇਹ ਮੱਝ ਆ।
ਪੰਜ ਛੇ ਦਿਨ ਹੀ ਲਊਗੀ।
ਅੱਛਾ ਭਾਜੀ ਪੰਜ ਛੇ ਦਿਨ ਲੈਂਦੀ ਆ ਤੇ ਸੂਆ ਕਿੰਨਵਾਂ ਸੂਗੀ ਹੁਣੇ?
ਹੁਣ ਤੀਜੇ ਸੂਏ ਆ, ਦੋ ਸੂਏ ਸਾਡੇ ਕੋਲ, ਇੱਕ ਉਹ ਕੱਟਾ ਤੇ ਦੂਜੇ ਸੂਏ ਕੱਟੀ ਆ।
ਠੀਕ ਆ ਜੀ, ਐਤਕਾਂ ਤੀਜਾ ਸੂਆ।
ਐਰਕ ਤੀਜੇ ਸੂਏ ਸੂਣਾ ਹੁਣ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਪਿਛਲੇ ਸੂਬੇ ਦਾ ਕੋਈ ਦੁੱਧ ਦਾ ਰਿਕਾਰਡ ਕਿੰਨਾ ਕੁ ਰਿਹਾ?
ਸਾਡੇ ਕੋਲ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਆ।
ਪੰਦਰਾਂ ਕਿਲੋ।
ਹਾਂਜੀ, ਪੰਦਰਾਂ ਉਦੋਂ ਲਿੱਸੀ ਹਰ ਕਿਤੇ ਅਜੇ ਰਾਜੀ ਆ ਮੱਝ ਬਚੀ ਵਾਵਾ, ਉਦੋਂ ਤੇ ਹੈਗੀ ਵੀ ਲਿੱਸੀ ਸੀ ਇਹਦੇ।
ਠੀਕ ਹੈ ਜੀ, ਮਤਲਬ ਕਿ ਸੱਤ। ਠੀਕ ਹੈ, ਠੀਕ ਹੈ ਜੀ, ਠੀਕ।
ਲਓ ਦੋਸਤੋ, ਪੰਦਰਾਂ ਕਿਲੋ ਮਿਲਕਿੰਗ ਜਿਹੜੀ ਆ ਪਹਿਲੇ ਸੂਬਿਆਂ ਦੇ ਦੌਰਾਨ ਇਹਨੇ ਕਰਾਈ ਆ। ਸੋ ਚੌੜਾ ਪਿੱਠ ਪੁੜਾ ਤੇ ਨਾਲ ਦੀ ਨਾਲ ਇੱਕ ਗੱਲ ਤੁਹਾਨੂੰ ਨੋਟ ਕਰਾ ਦਿੰਦੇ ਆ, ਮੀਨੀ ਢੇਲੀ ਆ, ਠੀਕ ਆ ਜੀ। ਮੀਨੀ ਨਹੀਂ ਕਿ ਸਿੰਗ ਫਿਕਸ ਆ, ਢੇਲੀ ਆ। ਸੋ ਕਾਫੀ ਵੀਰ ਪਸੰਦ ਕਰਦੇ ਆ ਵੀ ਢੇਲਾ ਪਸ਼ੂ ਖਰੀਦਣ ਜਿਹੜੀ ਕਾਫੀ ਵੀਰਾਂ ਦਾ ਇੱਛੁਕ ਹੁੰਦੇ ਆ, ਚਾਹਵਾਨ ਹੁੰਦੇ ਆ ਵੀ ਢੇਲਾ ਪਸ਼ੂ ਨਿਕਲੇ ਤੇ ਆਪਾਂ ਖਰੀਦੀਏ। ਚੌੜਾ ਪਿੱਠ ਪੁੜਾ, ਸੋ ਰਾਜੀ ਆ ਪੂਰੀ, ਵਜਨ ਵਟਾ ਕਰਮ ਵਾਲੀ ਨੂੰ ਪੂਰਾ, ਠੀਕ ਆ ਜੀ। ਚੰਗੀ ਸੇਵਾ ਕੀਤੀ ਹੈ ਭਾਜੀ ਉਹਨਾਂ ਨੇ, ਉਹ ਤੁਸੀਂ ਵੇਖ ਹੀ ਰਹੇ ਜੇ ਬਿਲਕੁਲ ਸਕਰੀਨ ਦੇ ਉੱਤੇ, ਠੀਕ ਆ ਜੀ। ਪਸ਼ੂ ਤੇ ਦਿਨ ਛੇ ਲੈ ਜੇ, ਸੱਤ ਲੈ ਜੇ, ਦਿਨ ਹਜੇ ਲੈ ਜੂਗੀ।
ਇਹਨੇ ਖੜੂ ਛੇ ਸੱਤ ਲੈ ਜਾਊਗੀ।
ਤੇ ਭਾਜੀ ਫਿਰ ਮਿਲਦੀ ਮੁਲਦੀ ਕਿੰਨਾ ਕੁ ਲੰਮਾ ਟਾਈਮ ਹੀ ਹੈ ਪੂਰਾ?
ਇਹ ਹਰ ਵਾਰ ਆਈ ਆ, ਸਾਲ ਪਿੱਛੋਂ ਮਤਲਬ ਸੂਹ ਪੈਂਦੀ ਆ।
ਅੱਛਾ ਜੀ। ਛੱਡਣੀ ਛੁੱਡਣੀ ਕਿੰਨਾ ਕੁ ਸਮਾਂ ਪੈਂਦੀ ਪਹਿਲਾਂ, ਛੱਡਣੀ ਕਿੰਨਾ ਕੁ ਸਮਾਂ ਪੈਂਦੀ?
ਆਹ ਇੱਕ ਦੋ ਮਹੀਨੇ ਸਾਲ। ਅਸੀਂ ਤੇ ਤਿੰਨ ਕੁ ਮਹੀਨੇ ਹੋ ਗਏ ਛੱਡੀ ਨੂੰ ਐਰਕੀਆਂ।
ਅੱਛਾ ਜੀ,
ਚੇਤਾ ਮੈਨੂੰ ਪਿਛਲੇ ਸੂਏ ਦਾ ਚੇਤਾ ਨਹੀਂ ਆਉਂਦਾ, ਮੈਂ ਐਰਕੀ ਤਿੰਨ ਕੁ ਮਹੀਨੇ ਹੋ ਗਏ ਛੱਡੀ ਨੂੰ।
ਠੀਕ ਹੈ ਜੀ,
ਹਾਂਜੀ, ਤਿੰਨ ਕੀ ਹੋ ਗਏ, ਕੋਈ ਪੰਜ ਸੱਤ ਦਿਨ ਗਾਂਹ ਹੋਣਗੇ, ਤਿੰਨ ਕੁ ਮਹੀਨੇ ਹੋ ਗਏ ਛੱਡੀ ਨੂੰ।
ਠੀਕ ਹੈ ਜੀ।
ਹਾਂ, ਦੁੱਧ ਵੀ ਇਹ ਸੂਣ ਲੱਗੀ ਲਾਉਂਦੀ ਆ।
ਜਾਓ ਖੋਲ ਕੇ ਖੋਲ ਕੇ ਦਿਖਾ ਦਈਏ। ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਵੀ ਨਾ
ਮਤਲਬ ਕਿ ਬਣਦੀ ਬਣਦੀ ਹੈ ਨੇੜੇ 'ਚ ਜਾ ਕੇ ਜਾਂ ਕੋਈ ਇੱਕ ਦੋ ਦਿਨ ਰਹਿੰਦੇ ਆ ਜੀ?
ਬਣ ਜਾਂਦੀ ਬਸ, ਹਰ ਵਾਰ ਆਈ ਗੱਲ ਕਰੀ ਸਾਲ ਪਿੱਛੋਂ ਸਾਡੇ ਕੋਲ ਤੇ ਦੋ ਸੂਏ ਸੂਈ ਕਰਮ ਵਾਲੀ ਤੇ ਉਦੋਂ ਹੀ ਬਣ ਜਾਂਦੀ ਰਹੀ ਦੋ ਮਹੀਨਿਆਂ ਬਾਅਦ ਹੀ ਬਸ।
ਅੱਛਾ ਜੀ। ਆ ਨਹੀਂ, ਮਤਲਬ ਕਿ ਥੱਲਿਓਂ ਥੋੜਾ ਜਿਵੇਂ ਹੁਣ ਬਖਾਲਾ ਘੱਟ ਕੇ ਬਿਲਕੁਲ ਨੇੜੇ 'ਚ ਜਾ ਕੇ ਦੋ ਚੌਂ ਦਿਨਾਂ ਦੇ ਵਿੱਚ ਤਿਆਰੀ ਕਰਦੀ ਆ।
ਬਸ ਇੱਕ ਦਿਨ ਹੀ ਇੱਕ ਉਦੋਂ ਹੀ ਜਦੋਂ ਸੂ ਪੈਂਦੀ ਨਾ ਉਦੋਂ ਹੀ ਦੁੱਧ ਲਾਉਂਦੀ, ਉਦੋਂ ਤੇ ਬਹਾਨਾ ਪੂਰਾ ਕੜਾ ਰਹਿੰਦੀ ਆ ਤੇ ਪਹਿਲਾਂ ਨਹੀਂ ਇਹ ਲਾਉਂਦੀ ਲਾਉਂਦੀ। ਕਈ ਡੰਗਰ ਦਸ ਦਸ ਦਿਨ ਪਹਿਲਾਂ ਹੀ ਲਾ ਲੈਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਐ ਇਹਨੂੰ ਤੋਰ ਲਿਆ ਜੀ ਲੰਮਾ।
ਠੀਕ ਆ ਜੀ,
ਤਾਂ ਦੋਸਤੋ ਤਿਆਰੀ ਬਿਲਕੁਲ ਨੇੜੇ 'ਚ ਜਾ ਕੇ ਕਈ ਪਸ਼ੂ ਕਰਦੇ ਆ, ਹਜੇ ਤਕਰੀਬਨ ਕੋਈ ਹਫਤਾ ਹਜੇ ਖੰਡ ਪਿਆ ਹੈ ਸਮਾਂ, ਠੀਕ ਆ। ਸੋ ਰਾਜੀ ਫੁੱਲ ਵਜਨ ਲੋਡ ਢੇਲੀ ਇਹ ਮੱਝ ਵਿਕਾਊ ਆ, ਠੀਕ ਆ ਜੀ। ਤੀਜਾ ਸੂਆ ਤੇ ਕਿਤੇ ਨਾ ਕਿਤੇ ਨੀਲੀ ਦੇ ਵਿੱਚ ਵੀ ਫੰਕਸ਼ਨ ਆਉਂਦੇ ਆ, ਠੀਕ ਆ ਜੀ। ਤੇ ਤਕਰੀਬਨ ਤੁਸੀਂ ਵੇਖੋ ਚੌੜਾ ਪਿੱਠ ਪੁੜਾ, ਪੂਰੀ ਹੈਲਥੀ, ਪੂਰੀ ਰਾਜੀ, ਫੁੱਲ ਵਜਨ ਲੋਡ ਵਾਲੀ, ਮੰਜਾ ਡਹਿੰਦਾ ਕਰਮ ਵਾਲੀ ਤੇ, ਠੀਕ ਆ। ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੰਨ ਲਏ ਕੋਈ ਵੀਰ ਜਾਂ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਥੱਲੇ ਲੇਵੇ ਦੀ ਬਹੁਤ ਖੂਬਸੂਰਤ ਆ, ਬਖਾਲਾ ਕਰਮ ਵਾਲੀ ਵੇਖੋ ਜਿਵੇਂ ਜਿਵੇਂ ਨੇੜੇ ਆ ਰਿਹਾ ਟਾਈਮ, ਠੀਕ ਹੈ ਜੀ, ਦਿਨ ਵੈਸੇ ਨੇੜੇ ਆ ਰਹੇ ਆ ਸੂਣ ਦੇ, ਤੇ ਬਿਲਕੁਲ ਮੁੱਢ ਤੋਂ ਜਿਹੜਾ ਬਿਲਕੁਲ ਚੌਰਸ ਲੇਵਾ ਤਿਆਰ ਕਰਦੀ ਪਈ ਆ। ਇੱਕ ਸਾਰ ਥਣ, ਇੱਕੋ ਜਿਹੀ ਵਿੱਥ ਵਿਰਲ ਤੇ ਪੂਛ ਬਿਲਕੁਲ ਜਿਹੜੀ ਭੂੰ ਨਾਲ ਟੱਚ ਕਰਦੀ, ਠੀਕ ਆ। ਸੋ ਸੋਹਣੇ ਕੱਦ ਵਜਨ ਦੇ ਵਿੱਚ ਲਿਆਓ ਜੀ, ਹਾਂ ਲਿਆਓ ਜੀ।
ਆ ਜਾ ਆ ਜਾ ਆ ਜਾ ਆ ਜਾ।
ਸੋ ਚੰਗੇ ਦੁੱਧ ਦੀ ਦੋਸਤੋ ਆਪਾਂ ਆਸ ਕਰ ਸਕਦੇ ਹਾਂ, ਜਿੱਦਾਂ ਭਾਜੀ ਹੁਣਾਂ ਦੱਸਿਆ ਵੀ ਪਹਿਲੇ ਦੂਜੇ ਦੂਜੇ ਸੂਬੇ ਕੋਈ ਪੰਦਰਾਂ ਲੀਟਰ ਦੁੱਧ ਚਵਾਉਂਦੀ ਰਹੀ ਹੈ ਤੇ ਕਹਿੰਦੇ ਰਹੇ ਵੀ ਇੱਕ ਟਾਈਮ ਜਿਹੜਾ ਸੱਤ ਕਿਲੋ ਦੀ ਬਾਲਟੀ, ਸੱਤ ਕਿਲੋ ਜਿਹੜਾ ਭਾਂਡੇ 'ਚ ਦੁੱਧ ਪਾ ਦਿੰਦੀ ਰਹੀ ਹੈ, ਠੀਕ ਹੈ। ਦੁੱਧ ਬਾਕੀ ਹੈ ਕਿ ਦੋਸਤੋ ਸੇਵਾ ਦਾ ਵੀ ਆ, ਕਿਸੇ ਵੀਰ ਦੀ ਸੇਵਾ ਹੋ ਸਕਦਾ ਵੀ ਬਹੁਤ ਹੀ ਚੰਗੀ ਹੋਵੇ ਤੇ ਕੁਛ ਕਾਰਗੁਜ਼ਾਰੀ ਮੱਝ ਨੇ ਵੀ ਕਰਨੀ ਆ, ਠੀਕ ਆ ਜੀ। ਤੇ ਮੌਕੇ ਤੇ ਥੋੜਾ ਜਿਹਾ ਕੁਛ ਹੋਰ ਵੇਖਣ ਨੂੰ ਮਿਲੇ। ਫਿਲਹਾਲ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਬਹੁਤ ਸੋਹਣੀ ਬਣੀ ਥਣੀ, ਚੰਗੇ ਵਜਨ ਵਜੂਦ ਵਾਲੀ, ਚੰਗੀ ਸੇਵਾ।
ਪੂਛ ਵੀ ਕਰਮਾਂ ਦੀ ਧੂਈ ਵੀ ਥੱਲੇ ਐਨ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਐ ਭੌਣਾ ਟੱਚ ਕਰਦੀ ਪਈ ਹੈ।
ਹਾਂ ਹਾਂਜੀ ਹਾਂ, ਥਣ ਬਿਲਕੁਲ ਸਹੀ ਆ ਚਾਰੇ। ਹਾਂਜੀ ਹਾਂਜੀ।
ਲਓ ਜੀ, ਬਹੁਤ ਖੂਬਸੂਰਤ ਦੋਸਤੋ, ਬਹੁਤ ਵਧੀਆ ਚੰਗਾ ਪਸ਼ੂ ਧਨ, ਢੇਲੀ ਮੱਝ। ਸੋ ਕਾਫੀ ਵੀਰਾਂ ਦੀ ਡਿਮਾਂਡ ਵੀ ਢੇਲਾ ਪਸ਼ੂ, ਮੀਨਾ ਪਸ਼ੂ ਖਰੀਦਣ ਦੀ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਸੋ ਤਿਆਰੀ ਮੁਕੰਮਲ ਹੀ ਆ, ਪੰਜਾਂ ਸੱਤਾਂ ਦਿਨਾਂ ਤੱਕ ਕਰਮਾਂ ਵਾਲੀ ਨੇ ਸੂ ਪੈਣਾ, ਠੀਕ ਆ। ਤੇ ਬਣਦੀ ਤੁਹਾਨੂੰ ਫਿਰ ਇੱਕ ਵਾਰੀ ਦੱਸ ਦਿੰਦੇ ਆ ਵੀ ਨੇੜੇ ਜੇ ਆ ਵੀ ਦੋ ਚਾਰ ਦਿਨ ਰਹਿੰਦਿਆਂ ਜਿਹੜੀ ਜਿੰਨੀ ਵੀ ਤਿਆਰੀ ਕਰਦੀ ਆ, ਦੋ ਚਾਰ ਦਿਨ ਰਹਿੰਦਿਆਂ ਪੂਰੀ ਤਿਆਰੀ ਕਰ ਲੈਂਦੀ ਹੈ, ਠੀਕ ਆ। ਸੋ ਤੀਜਾ ਸੂਆ, ਪਹਿਲੇ ਸੂਬੇ ਕੱਟੀ ਸੀਗਾ ਕੱਟਾ ਸੀਗਾ ਜੀ?
ਪਹਿਲੇ ਸੂਏ ਕੱਟਾ, ਦੂਜੇ ਸੂਏ ਕੱਟੀ ਆ।
ਦੂਜੇ ਸੂਬੇ ਕੱਟੀ ਸੀ, ਠੀਕ ਹੈ ਜੀ।
ਹਾਂਜੀ।
ਇਸ ਵਾਰੀ ਫਿਰ ਸੀਮਨ ਤੋਂ ਬਣੀ ਜਾਂ ਮਾਲੀ ਮੂਲੀ ਤੋਂ ਲਵਾਈ ਸੀ?
ਨਹੀਂ, ਮਾਲੀ ਤੋਂ ਕਰਾਈ ਆ, ਮੈਂ ਝੂਠ ਮਾਰੀ ਗਈ ਐ ਮੈਂ।
ਠੀਕ ਹੈ ਜੀ, ਮਾਲੀ ਤੋਂ ਹੀ।
ਹਾਂਜੀ, ਮਾਲੀ ਉਹ ਤਾਂ ਬਹੁਤ ਵਧੀਆ ਰੁਪਿਆ ਪੰਜ ਸੌ ਲੈਂਦਾ, ਉਹ ਤੋਂ ਬਣਵਾ ਕੇ ਲਏ ਆ।
ਠੀਕ ਹੈ ਜੀ,
ਹਾਂ, ਹੈਗਾ ਉਹ ਨੀਲੀ ਰਾਵੀ ਦਾ ਉਸ ਤਰ੍ਹਾਂ ਉਹ।
ਠੀਕ ਹੈ ਜੀ। ਤੇ ਅੱਛਾ ਸਰਦਾਰ ਸਾਹਿਬ, ਇਹਦੀ ਕੀ ਡਿਮਾਂਡ ਕਰਦੇ ਪਏ ਆ, ਕਿੰਨੇ ਕੁ ਦੀ ਦੇ ਦੇਣੀ ਆਪਾਂ?
ਆਪਾਂ ਜਾਇਜ਼ ਜਾਇਜ਼ ਜੀ ਇੱਕ ਪੰਤਾਲੀ ਦੇ ਦਿਆਂਗੇ।
ਇੱਕ ਪੰਤਾਲੀ ਦੀ।
ਹਾਂਜੀ। ਕਈ ਹੁਣ ਕਮੈਂਟ ਕਰਨ ਦੇ ਦੁੱਧ ਦਾ ਇੰਨਾ ਉਹਨਾਂ ਜਿਹਨੇ ਘਰੇ ਰੱਖੀ ਉਹ ਮੱਝ ਨਹੀਂ ਹੁੰਦੀ ਤੇ ਉਹ ਆਖਦਾ ਦੁੱਧ ਦਾ ਇੰਨਾ ਗਿਆ, ਅਸੀਂ ਤਾਂ ਹੁਣ ਚੋਂਦੇ ਰਹੇ, ਸਾਨੂੰ ਹੁਣ ਪਤਾ ਤੇ।
ਇੱਕ ਪੰ ਹਾਂ, ਮਤਲਬ ਕਿ
ਹਾਂਜੀ, ਜੇ ਮੱਝ ਸੂ ਵੀ ਚੱਲ ਫੇਰ ਆਪਾਂ ਦੁੱਧ ਇੰਨਾ ਹੀ ਆਪਾਂ ਪੂਰਾ ਕਰਕੇ ਦਿਆਂਗੇ, ਆਪਾਂ ਬਣਾ ਕੇ ਦਿਆਂਗੇ ਮਹਾਰਾਜ ਸੁੱਖ ਰੱਖੇ।
ਫਿਰ ਤਾਂ ਕੋਈ ਰਹਿ ਨਹੀਂ ਜਾਣਾ, ਕੋਈ ਵਾਲਵਿੰਗ ਹੀ ਨਹੀਂ ਰਹਿ ਜਾਣਾ ਵੀ ਜਦੋਂ ਪਤਾ ਪੰਦਰਾਂ ਲੀਟਰ ਚਵਾਈ ਦੇਣਾ।
ਹਾਂਜੀ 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 ਹਾਂਜੀ।
ਇਹ ਤਾਂ ਗੱਭਣ ਦੀ ਆਪਾਂ ਗੱਲ ਕਰਦੇ ਪਏ ਹਾਂ।
ਜੇ ਜੇ ਕਿਸੇ ਦੇ ਪਹਿਲਾਂ ਕਰਮਾਂ 'ਚ ਹੋ ਗਈ, ਸੂਣ ਤੋਂ ਪਹਿਲਾਂ ਲਏਗਾ ਫੇਰ ਤਾਂ ਠੀਕ ਆ, ਜੇ ਨਾ ਜੋ ਸੂ ਵੀ ਫੇਰ ਦੁੱਧ ਚਵਾ ਕੇ ਦਿਆਂਗੇ ਆਪਾਂ।
ਹਾਂ, ਮਤਲਬ ਕਈ ਵੀਰ ਹੁੰਦੇ ਨਾ ਕਹਿ ਦਿੰਦੇ ਵੀ ਵੀਰ ਅਸੀਂ ਪੈਸੇ ਪੂਰੇ ਤੈਨੂੰ ਗਿਣ ਕੇ ਦੇ ਦਿੰਦੇ ਆ, ਸਾਈ ਬਿਆਨਾ ਕਰ ਲਓ ਤੁਸੀਂ ਸਾਨੂੰ ਦੁੱਧ ਚਵਾ ਦਿਆ ਜੀ।
ਹਾਂ, ਸੂਈ ਤੋਂ ਖਾਲੀ ਆ, ਕੋਈ ਗੱਲ ਨਹੀਂ। ਹਾਂਜੀ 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 ਹਾਂਜੀ, ਠੀਕ ਹੈ ਜੀ।
ਠੀਕ ਆ ਜੀ। ਤਾਂ ਦੋਸਤੋ ਜਿੱਦਾਂ ਦੀ ਵੀ ਕੰਡੀਸ਼ਨ ਕਿਸੇ ਵੀਰ ਨੇ ਲਾਉਣੀ ਉਦਾਂ ਦੀ ਕੰਡੀਸ਼ਨ ਤੁਸੀਂ ਲਾ ਸਕਦੇ ਜੇ, ਠੀਕ ਆ ਜੀ।
ਉਹ ਤਰ੍ਹਾਂ ਮੱਝ ਬਹੁਤ ਮਿੱਠੀ ਆ, ਹਰ ਵਿਰਾਈ ਮੱਝ ਆ।
ਤੇ ਮੱਝ ਥੱਲੇ ਪੰਦਰਾਂ ਕਿਲੋ ਦੁੱਧ ਰਹਿੰਦਾ, ਠੀਕ ਆ ਜੀ। ਪਿਛਲੇ ਸੂਬਿਆਂ ਦੇ ਅਕੋਰਡਿੰਗ ਆਪਾਂ ਗੱਲਬਾਤ ਕਰਦੇ ਪਏ ਆ, ਉਹ ਅੱਗੇ ਤੁਸੀਂ ਇੱਥੇ ਆਣ ਕੇ ਆਪਣੀ ਅੱਖੀਂ ਵੇਖ ਲਿਓ। ਥੱਲਿਓਂ ਕਰਮਾਂ ਵਾਲੀ ਸੋਹਣਾ ਖੁੱਲਦੀ ਪਈ ਆ, ਕੋਈ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਥੱਲਿਓਂ ਸੋਹਣਾ ਬਣੂਗੀ ਥੱਲੇ, ਠੀਕ ਹੈ। ਵਿਰਲ ਬੁਰਲ ਬੜੀ ਵਧੀਆ ਥਣਾਂ ਦੇ ਵਿੱਚ ਆਪਸੀ, ਤੇ ਮੱਝ ਵੈਸੇ ਵੀ ਪੂਰੀ ਚੌੜੀ ਆ, ਚੌੜਾ ਪਿੱਠ ਪੂਰਾ, ਤੇ ਬਿਲਕੁਲ ਬੇਨ ਬੂਨ ਪਿੰਡੇ ਦੇ ਉੱਪਰ ਤੁਹਾਨੂੰ ਨਾਰਮਲ ਦਿਖਾਈ ਦੇਣਗੀਆਂ, ਠੀਕ ਆ ਜੀ। ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਇੱਕ ਲੱਖ ਪੰਤਾਲੀ ਇਹਦੀ ਡਿਮਾਂਡ ਆ, ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਹੋਊਗਾ, ਠੀਕ ਆ ਜੀ। ਸੋ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਓ। ਤੇ ਬਣੀ ਅੱਗੇ ਨੀਲੀ ਦੇ ਮਾਲੀ ਤੋਂ ਆ। ਇੱਕ ਸਰਦਾਰ ਸਾਹਿਬ ਆਪਣੇ ਨੰਬਰ ਬੋਲ ਦਈਏ ਜਿਨ੍ਹਾਂ ਤੇ ਸੰਪਰਕ ਕਰਨਾ ਵੀਰਾਂ ਨੇ।
ਚੁਰਾਨਵੇਂ ਛੇ ਸੌ ਚੁਤਾਲੀ ਦਸ ਤਿੰਨ ਸੌ ਅਠੱਤਰ। ਇੱਕ ਨੰਬਰ ਹੋਰ ਲਿਖ ਲਿਆ ਨਾਲ, ਇਕਹੱਤਰ ਤਿੰਨ ਸੌ ਅਠੱਤਰ ਦਸ ਤਿੰਨ ਸੌ ਅਠੱਤਰ,
ਹਾਂਜੀ ਹਾਂਜੀ, ਠੀਕ ਹੈ ਜੀ,
ਇਕਹੱਤਰ ਤਿੰਨ ਸੌ ਅਠੱਤਰ ਦਸ ਤਿੰਨ ਸੌ ਅਠੱਤਰ।
ਠੀਕ ਹੈ ਜੀ। ਦੋਵੇਂ ਨੰਬਰ ਕੋਲ ਹੀ ਆਪਣੇ, ਠੀਕ ਹੈ।
ਹਾਂਜੀ ਹਾਂਜੀ। ਆ ਕਈ ਵਾਰ ਇੱਕ ਨਹੀਂ ਲੱਗਦਾ।
ਤਾਂ ਦੋਸਤੋ ਦੋਵੇਂ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਿਸੇ ਟਾਈਮ ਵੀ ਗੱਲਬਾਤ ਕਰ ਲਿਓ, ਠੀਕ ਹੈ ਜੀ। ਤੇ ਵਿਜ਼ਿਟ ਕਰਨੀ ਆ ਤੁਸੀਂ ਫਤਿਹਗੜ੍ਹ ਸਭਰਾ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ।
ਬੰਗਾਲੀ ਵਾਲੇ ਪੁਲ ਤੋਂ ਵੀ ਤੁਸੀਂ ਆ ਸਕਦੇ ਜੇ। ਬੰਗਾਲੀ ਵਾਲੇ ਪੁਲ ਤੋਂ ਦੋਸਤੋ, ਮਾਲਵੇ ਵਾਲੀ ਸਾਈਡ ਤੋਂ ਕਿਸੇ ਵੀਰ ਨੇ ਆਉਣਾ ਤੇ ਬੰਗਾਲੀ ਵਾਲੇ ਪੁਲ ਤੋਂ ਇੱਕ ਸੜਕ ਨਿਕਲਦੀ ਜਿਹੜੀ ਮੱਲਾਂ ਵਾਲੇ ਨੂੰ ਜਾਂਦੀ ਹੈ ਸਿੱਧੀ। ਇਸੇ ਸੜਕ ਦੇ ਉੱਪਰ ਨਿਜ਼ਾਮੀ ਵਾਲਾ ਪਿੰਡ, ਵੱਟੂ ਭੱਟੀ, ਗੱਟਾ ਬਾਦਸ਼ਾਹ ਤੇ ਫਤਿਹਗੜ੍ਹ ਸਭਰਾ ਇਸੇ ਸੜਕ ਦੇ ਉੱਪਰ ਪਿੰਡ ਆਉਂਦੇ ਆ। ਤੇ ਬਿਲਕੁਲ ਸਤਲੁਜ ਦਰਿਆ ਦਾ ਕੰਢਾ ਨਾਲ ਲੱਗਦਾ, ਠੀਕ ਹੈ ਜੀ। ਤੇ ਸਰਦਾਰ ਸਾਹਿਬ ਹੁਣ ਹੁੰਦੀਆਂ ਬਾਈਕਾਂ ਨੇ ਬਾਹਰ, ਤੇ ਜਦੋਂ ਮਰਜ਼ੀ ਵੈਸੇ ਆਣ ਕੇ ਤੁਸੀਂ ਕਾਲ ਕਰ ਲਿਓ, ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।